ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਵੀਡੀਓ ਹੈਗੀ ਆ ਜੀ ਆਪਾਂ ਇਹ ਜਿਹੜੀ ਆਪਣੀ ਵੇਸਟ ਚਾਹ ਪੱਤੀ ਆ ਕਿ ਆਪਾਂ ਚਾਹ ਬਣਾ ਲੈਂਦੇ ਹਾਂ, ਉਸ ਤੋਂ ਬਾਅਦ 'ਚ ਆਪਾਂ ਆਪਣੀ ਜਿਹੜੀ ਵੇਸਟ ਚਾਹ ਪੱਤੀ ਆਪਾਂ ਸਿੱਟ ਦਿੰਦੇ ਹਾਂ ਤੇ ਇਹ ਆਪਾਂ ਸਿੱਟਣੀ ਨਹੀਂ ਹੈਗੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੀ ਆਪਾਂ ਬਹੁਤ ਹੀ ਵਧੀਆ ਟ੍ਰਿਕ ਆ ਜਿਹੜੀ ਹੈ ਨਾ ਯੂਜ਼ ਕਰਨ ਲੱਗੇ ਹਾਂ ਤੇ ਬਹੁਤ ਵਧੀਆ ਇੱਕ ਚੀਜ਼ ਬਣਾਉਣ ਲੱਗੇ ਹਾਂ ਤੇ ਤੁਸੀਂ ਵੀ ਆਪਦੇ ਘਰੇ ਟਰਾਈ ਕਰਿਓ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਅੱਗੇ ਅੱਗੇ ਕੀ ਕਰਨਾ। ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ ਇਹਨੂੰ ਗੈਸ ਔਨ ਕਰ ਲਿਆ ਤੇ ਇਹਦੇ ਵਿੱਚ ਆਪਾਂ ਜੀ ਇੱਕ ਕੱਪ ਆ ਜਿਹੜਾ ਪਾਣੀ ਦਾ ਪਾ ਦੇਣਾ। ਹਾਂਜੀ, ਆਪਾਂ ਹੁਣ ਇਹਨੂੰ ਉਬਾਲੀ ਆਉਣ ਦੇਵਾਂਗੇ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਇਹ ਜਿਹੜੀ ਵੇਸਟ ਚਾਹ ਪੱਤੀ ਆ, ਇਹ ਮੈਂ ਕਦੇ ਵੀ ਸਿੱਟਦੀ ਨਹੀਂ ਹੈਗੀ ਤੇ ਆਪਾਂ ਇਹਦਾ ਕੀ ਕੁਝ ਬਣਾਉਂਦੇ ਹੁੰਦੇ ਹਾਂ ਤੇ ਤੁਸੀਂ ਵੀ ਦੇਖਦੇ ਜਾਇਓ ਤੇ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਹਾਂਜੀ, ਇਹਨੂੰ ਉਬਾਲੀ ਆ ਜਾਣ ਦਿਓ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਚਾਹ ਪੱਤੀ ਨੂੰ ਆ ਜਿਹੜੀ ਉਬਾਲੀ ਆਉਣੀ ਸ਼ੁਰੂ ਹੋ ਗਈ ਤੇ ਇਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਉਬਾਲ ਲੈਣਾ ਤੇ ਫਿਰ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ, ਮੈਂ ਤੁਹਾਨੂੰ ਉਹ ਵੀ ਦੱਸੂੰਗੀ। ਤੇ ਆਪਣੀ ਚਾਹ ਪੱਤੀ ਨੂੰ ਜਿਹੜੀ ਉਬਾਲੀ ਆਉਣੀ ਆ ਜਿਹੜੀ ਉਹ ਸਟਾਰਟ ਹੋ ਗਈ ਆ। ਦੇਖੋ, ਚੰਗੀ ਤਰ੍ਹਾਂ ਆਪਾਂ ਰਝਾ ਲੈਣੀ ਆ ਇਹ। ਸਿਰਫ ਇਕੱਲੀ ਇਹਦੇ ਵਿੱਚ ਆਪਾਂ ਜਿਹੜੀ ਵੇਸਟ ਚਾਹ ਪੱਤੀ ਆ ਉਹੀ ਆਪਾਂ ਐਡ ਕੀਤੀ ਆ। ਤੇ ਉਸ ਤੋਂ ਬਾਅਦ ਵਿੱਚ ਜੀ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਸਿਰਕਾ, ਇੰਨਾ ਕੁ। ਹੁਣ ਇਹ ਸਿਰਕਾ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਹੋਰ ਰਿੱਝਣ ਦੇਵਾਂਗੇ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਕਿ ਆਪਾਂ ਇਹਨੂੰ ਕੀ ਬਣਾਉਣਾ ਹੈ, ਆਪਾਂ ਇਹ ਕੀ ਮਤਲਬ ਇਹ ਆਪਾਂ ਕੰਮ ਲੈ ਸਕਦੇ ਹਾਂ ਇਹ 'ਚੋਂ, ਵੇਸਟ ਚਾਹ ਪੱਤੀ ਤੋਂ। ਤੇ ਬਹੁਤ ਹੀ ਟ੍ਰਿਕ ਵਧੀਆ ਇਹ, ਤੁਸੀਂ ਵੀ ਆਪਦੇ ਘਰੇ ਟਰਾਈ ਜ਼ਰੂਰ ਕਰਿਓ। ਹਾਂਜੀ, ਲਓ ਜੀ, ਚੰਗੀ ਤਰ੍ਹਾਂ ਇਹ ਰਿੱਝ ਗਈ ਆ ਤੇ ਆਪਾਂ ਆਪਣਾ ਗੈਸ ਆ ਜਿਹੜਾ ਉਹ ਬੰਦ ਕਰ ਦੇਣਾ ਵਾ। ਗੈਸ ਬੰਦ ਕਰਨ ਤੋਂ ਬਾਅਦ ਹਾਂਜੀ, ਇੱਥੇ ਆਪਾਂ ਇੱਕ ਗਲਾਸ ਲੈ ਲਿਆ, ਚਾਹ ਪਾਉਣ ਲਈ ਲੈ ਲਈ ਆਪਾਂ, ਤੇ ਇਹਦੇ ਵਿੱਚ ਆਪਾਂ ਇਹ ਜਿਹੜਾ ਪਾਣੀ ਆ ਇਹ ਆਪਾਂ ਪੁਣ ਦੇਣਾ ਇਹਨੂੰ। ਲਓ ਜੀ, ਇੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਪੁਣ ਕੇ ਤੇ ਹੁਣ ਹੁਣ ਆਪਾਂ ਇਸ ਪਾਣੀ ਦਾ ਆਪਾਂ ਕੀ ਯੂਜ਼ ਕਰਨਾ ਮੈਂ ਤੁਹਾਨੂੰ ਦੱਸਦੀ ਹਾਂ। ਉਸ ਤੋਂ ਬਾਅਦ 'ਚ ਆਪਾਂ ਆਪਣੇ ਸਿੰਕ ਆ ਨਾ ਜਿਹੜਾ ਭਾਂਡੇ ਮਾਂਜਣੇ ਵਾਲਾ, ਇਹਦੇ ਵਿੱਚ ਕਾਕਰੋਚ ਵਗੈਰਾ ਵੀ ਹੁੰਦੇ ਆ ਗਰਮੀਆਂ ਦੇ ਵਿੱਚ ਕਈ ਵਾਰੀ ਹੈ ਨਾ, ਮੱਛਰ ਵੀ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਤੁਸੀਂ ਇਹਨੂੰ ਕੀ ਕਰਨਾ ਆ, ਆਪਾਂ ਇਹਦੇ ਵਿੱਚ ਪਾ ਦੇਣਾ।
ਆਹ ਦੇਖੋ, ਨਾਲ ਤਾਂ ਗਰਮ ਪਾਣੀ ਆ ਇਹ, ਤੁਹਾਡਾ ਸਿੰਕ ਆ ਜਿਹੜਾ ਵਿੱਚ ਵਿੱਚੋਂ ਐਨ ਬਿਲਕੁਲ ਹੀ ਸਾਫ਼ ਹੋ ਜਾਊਗਾ, ਕੋਕਰੋਚ ਵਗੈਰਾ ਵੀ ਨਹੀਂ ਆਉਣਗੇ ਅਤੇ ਬਾਕੀ ਜਿਹੜੀ ਸੁੰਡੀਆਂ ਵਗੈਰਾ ਹੁੰਦੀਆਂ ਨੇ ਆਪਣੀਆਂ, ਕਈ ਵਾਰੀ ਪੈ ਜਾਂਦੀਆਂ ਨੇ, ਉਹ ਵੀ ਨਹੀਂ ਆਉਣਗੀਆਂ, ਕਿਉਂਕਿ ਅੰਦਰਲਾ ਪਾਈਪ ਆ ਜਿਹੜਾ ਉਹ ਸਾਰਾ ਇਹਦਾ ਸਾਫ਼ ਹੋ ਜਾਊਗਾ। ਅਤੇ ਇਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਬਸ ਇੱਦਾਂ ਹੀ ਛੱਡ ਦੇਣਾ ਵਾ ਅਤੇ ਕੁਛ ਕੁ ਟਾਈਮ ਬਾਅਦ ਆਪਾਂ ਜਿਹੜਾ ਸਾਫ਼ ਪਾਣੀ ਆ ਉਹ ਇਹਦੇ ਵਿੱਚ ਆਪਾਂ ਪਾ ਦੇਣਾ ਵਾ। ਅਤੇ ਅੱਜ ਦੀ ਵੀਡੀਓ ਆਪਣੀ ਇੰਨੀ ਹੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।